ਕਿਵੇਂ ਦੇਖਦੇ ਹੋ ਰਮਜ਼ਾਨ ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਸਰ?
ਜਿਹੜਾ ਅੱਜ ਦਾ ਦਿਨ ਹੈ, ਉਵੇਂ ਤਾਂ ਦੇਸ਼ ਵਾਸੀਆਂ ਵਾਸਤੇ ਬੜਾ ਪਵਿੱਤਰ ਦਿਨ ਹੈ ਔਰ ਖਾਸ ਕਰਕੇ ਮਲੇਰਕੋਟਲੇ ਵਾਸਤੇ ਬੜਾ ਇੱਕ ਪਵਿੱਤਰ ਦਿਨ ਹੈ, ਕਿਉਂਕਿ ਇੱਥੇ ਮੁਸਲਿਮ ਭਾਈਚਾਰਾ ਕਾਫੀ ਰਹਿੰਦਾ। ਮੈਂ ਉਹਨਾਂ ਨੂੰ ਰਮਜ਼ਾਨ ਦੇ ਤੇਰ੍ਹਵੇਂ ਰੋਜ਼ੇ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਨਾਲ ਨਾਲ ਅੱਜ ਹੋਲੀ ਦਾ ਤਿਉਹਾਰ ਵੀ ਹੈ ਤੇ ਉਹਨਾਂ ਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਹੋਲੀ ਦੀ ਮੁਬਾਰਕਬਾਦ ਦੇਣਾ ਚਾਹੁੰਦਾ। ਤੇ ਸਾਡੀ ਪੁਲਿਸ ਦਾ ਸਹਿਯੋਗ ਰਹੂਗਾ ਪੂਰਾ, ਅਵੇਲੇਬਿਲਟੀ ਹੈ, ਬਾਹਰੋਂ ਵੀ ਅਸੀਂ ਫੋਰਸ ਮੰਗਾਈ ਹੈ ਤਾਂ ਕਿ ਮਲੇਰਕੋਟਲੇ ਦੇ ਵਿੱਚ ਸਾਰੇ ਭਾਈਚਾਰੇ, ਕੋਈ ਵੀ ਧਰਮ ਦਾ ਹੈਗਾ, ਵਧੀਆ ਤਰੀਕੇ ਨਾਲ ਆਪਸ ਭਾਈਚਾਰੇ ਨਾਲ ਇਹ ਤਿਉਹਾਰ ਮਨਾਉਣ ਤੇ ਆਪਣਾ ਵਧੀਆ ਤਰੀਕੇ ਨਾਲ ਅ, ਅੱਲਾ ਨੂੰ ਯਾਦ ਕਰਨ, ਹੋਲੀ ਵਾਲੇ ਹੋਲੀ ਮਨਾਉਣ। ਤੇ ਅੱਜ ਬਾਬਾ ਹੈਦਰ ਸ਼ੇਖ ਦਾ ਵੀ ਬੜਾ ਵੱਡਾ ਮੇਲਾ ਹੈ, ਜਿਹਦੇ ਕਰਕੇ ਅਸੀਂ ਬਾਹਰੋਂ ਫੋਰਸ ਮੰਗਾਈ ਹੈ। ਤੇ ਮੈਂ ਅੱਜ ਬੜਾ ਮਲੇਰਕੋਟਲੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ, ਵਧਾਈ ਵੀ ਦਿੰਦਾ ਵੀ ਕੋਈ ਥੋੜੀ ਬਹੁਤੀ ਜੇ ਕਿਤੇ ਗੱਲਬਾਤ ਹੋ ਵੀ ਜਾਂਦੀ ਹੈ ਤੇ ਅੱਜ ਦਾ ਖੁਸ਼ੀਆਂ ਭਰਾ ਦਿਨ ਨੂੰ ਇਸ ਚੀਜ਼ ਨੂੰ ਆਪਾਂ ਪਰਸਨਲੀ ਲੈਣਾ ਤਾਂ ਕਿ ਆਪਾਂ ਵਧੀਆ ਮਾਹੌਲ ਬਣਾ ਕੇ ਰੱਖੀਏ ਤੇ ਅਮਨ ਸ਼ਾਂਤੀ ਨਾਲ ਰਹੀਏ।
ਸਰ, ਹੁੱਲੜਬਾਜ਼।
ਜੈ ਹਿੰਦ।
ਹੁੱਲੜਬਾਜ਼ਾਂ ਨੂੰ ਕੀ ਮੈਸੇਜ ਹੈ ਤੁਹਾਡਾ ਜੋ ਹੁੱਲੜਬਾਜ਼?
ਹੁੱਲੜਬਾਜ਼ ਜਿਹੜੇ ਹੈਗੇ ਨੇ, ਉਹਨਾਂ ਨੂੰ ਬੜਾ ਪਹਿਲੇ ਵੀ ਮਲੇਰਕੋਟਲਾ ਪੁਲਿਸ ਵੱਲੋਂ ਹਮੇਸ਼ਾ ਹੀ ਮੈਸੇਜ ਰਹਿੰਦਾ ਹੈ ਵੀ ਜੇ ਕੋਈ ਹੁੱਲੜਬਾਜ਼ੀ ਹੋਈ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ। ਅੱਗੇ ਵੀ ਉਹਨਾਂ ਨਾਲ ਸਖਤੀ ਨਾਲ ਹੀ ਪੇਸ਼ ਆਇਆ ਜਾਂਦਾ ਹੈ। ਤੇ ਮੈਂ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਕਿ ਜੇ ਕੋਈ ਸ਼ਾਂਤੀ ਪਸੰਦ ਲੋਕਾਂ ਨੂੰ ਜੇ ਕੋਈ ਹੁੱਲੜਬਾਜ਼ ਤੰਗ ਕਰਨਗੇ, ਉਹਦੇ ਨਾਲ ਸਖਤੀ ਨਾਲ ਪੇਸ਼ ਆਊਗਾ। ਧੰਨਵਾਦ ਜੀ।